ਸਾਡੇ ਹੈਲੋ, ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ 649ਵੇਂ ਪ੍ਰਕਾਸ਼ ਦਿਵਸ ਦੇ ਸੰਬੰਧ ਵਿੱਚ ਰਵਿਦਾਸ ਸਭਾ ਸਾਹਨੇਵਾਲ ਵੱਲੋਂ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਬਹੁਤ ਹੀ ਸ਼ਰਧਾ ਪੂਰਵਕ ਮਨਾਇਆ ਗਿਆ, ਜਿਸ ਵਿੱਚ ਰਾਗੀ, ਢਾਡੀ, ਕਵੀਸ਼ਰੀ, ਕਥਾਵਾਚਕ ਤੇ ਬਾਬਾ ਬੇਅੰਤ ਸਿੰਘ ਜੀ ਨੇ ਬੜਾ ਕੀਰਤਨ ਦਾ ਰੰਗ ਬੰਨ੍ਹਿਆ। ਚਰਨਜੀਤ ਸਿੰਘ ਜੀ, ਗਿਆਨੀ ਚਰਨਜੀਤ ਸਿੰਘ ਖਾਲਸਾ ਜੀ ਤੇ ਸੁਖਮਨੀ ਸਾਹਿਬ ਦੇ ਬੀਬੀਆਂ ਸੁਸਾਇਟੀ ਵਾਲੀ ਸਾਡੀਆਂ ਅਤੇ ਹੋਰ ਵੀ ਕਈ ਤਰ੍ਹਾਂ ਦੇ ਬਾਬਾ ਮੇਜਰ ਸਿੰਘ ਜੀ, ਬਾਬਾ ਗੁਰਦੇਵ ਸਿੰਘ ਜੀ ਬਨੂੜ ਸਾਹਿਬ ਵਾਲੇ, ਹਰੀ ਸਾਹਿਬ, ਬਹੁਤ ਸਾਰੇ ਮਹਾਂਪੁਰਸ਼ਾਂ ਨੇ ਹਾਜ਼ਰੀ ਭਰੀ ਆ, ਜਿਸ ਵਿੱਚ ਬਹੁਤ ਹੀ ਸਾਰੇ ਸਾਡੇ ਸਾਹਨੇਵਾਲ ਇਲਾਕੇ ਦੇ ਜਿੰਨੇ ਵੀ ਨਾਮਵਰ ਸ਼ਖਸੀਅਤਾਂ ਨੇ, ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਦੇ ਜੋ ਲੀਡਰ ਸਾਹਿਬਾਨ ਸੀਗੇ, ਸਾਰਿਆਂ ਨੇ ਹੀ ਇੱਥੇ ਹਾਜ਼ਰੀ ਭਰੀ ਆ ਤੇ ਰਵਿਦਾਸ ਮਹਾਰਾਜ ਦਾ ਓਟ ਆਸਰਾ ਲੈ ਕੇ ਲੋਕਾਂ ਨੂੰ ਜੋ ਸੱਚ ਦਾ ਨਾਂ, ਸੱਚ ਦਾ ਰਾਹ ਦਿਖਾਇਆ ਸੀ ਗੁਰੂ ਰਵਿਦਾਸ ਮਹਾਰਾਜ ਨੇ, ਸੱਚ ਬੋਲਣ ਦਾ ਰਾਹ ਦਿਖਾਇਆ ਸੀਗਾ। ਉਸ ਟਾਈਮ ਦੇ ਵਿੱਚ ਬੜਾ ਹਨੇਰ ਸੀਗਾ, ਪੰਡਤਾਂ ਦਾ ਬੜਾ ਜ਼ੋਰ ਸੀਗਾ। ਉਸ ਟਾਈਮ ਵੀ ਰਵਿਦਾਸ ਮਹਾਰਾਜ ਨੇ ਸੱਚ ਦਾ ਖੜ੍ਹ ਕੇ ਪਹਿਰਾ ਦਿੱਤਾ ਅਤੇ ਪੰਡਤਾਂ ਦੀ ਹਾਰ ਹੋਈ। ਕਿੰਨੇ ਆਪਾਂ ਨੂੰ ਪਤਾ ਕਿੰਨੇ ਤਸੀਹੇ ਦਿੱਤੇ ਗਏ ਨੇ, ਕਿੰਨਾ ਕੁਛ ਰਾਜੇ ਮਹਾਰਾਜਾ ਨੇ ਕੀਤਾ, ਪਰ ਅੰਤ ਤੇ ਸੱਚ ਦੀ ਜਿੱਤ ਹੋਈ ਆ। ਰਵਿਦਾਸ ਮਹਾਰਾਜ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ 40 ਸ਼ਬਦ ਨੇ, ਰਾਗ ਨੇ ਤੇ ਨਾਲ ਆਰਤੀ ਆ। ਬਹੁਤ ਵਿਸ਼ਾਲ ਬਾਣੀ ਰਵਿਦਾਸ ਮਹਾਰਾਜ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਆ, ਜਿਸ ਤੋਂ ਸਿੱਖਿਆ ਲੈ ਕੇ ਸਾਡੇ ਸਾਰੇ ਸੰਸਾਰ ਦੇ, ਸਾਰੀ ਦੁਨੀਆ ਦੇ, ਸਾਰੇ ਪੰਜਾਬ ਦੇ ਲੋਕ ਉਸ ਤੇ ਚੱਲਣ ਦੀ ਕੋਸ਼ਿਸ਼ ਕਰਦੇ ਨੇ। ਇਹ ਜਿਹੜਾ ਰਵਿਦਾਸ ਮਹਾਰਾਜ ਦਿਨ ਹੈ, ਸਾਰਾ ਇਕੱਲੇ ਸਾਹਨੇਵਾਲ ਚ ਨਹੀਂ, ਇਹ ਸਾਰੇ ਦੁਨੀਆ ਦੇ ਵਿੱਚ, ਵਰਲਡ ਦੇ ਵਿੱਚ ਮਨਾਇਆ ਜਾਂਦਾ। ਤੇ ਕਾਂਸ਼ੀ ਵਿੱਚ ਮੇਨ ਜਿਹੜਾ ਆਪਣੇ ਇੰਡੀਆ ਦਾ ਰਵਿਦਾਸ ਮਹਾਰਾਜ ਜਿੱਥੇ ਜਨਮ ਹੋਇਆ, ਉੱਥੇ ਮਨਾਇਆ ਜਾਂਦਾ। ਬੱਲਾਂ ਵਾਲੇ ਮਹਾਰਾਜ ਜਲੰਧਰ ਤੋਂ ਸਪੈਸ਼ਲ ਟ੍ਰੇਨਾਂ ਰਾਹੀਂ ਉੱਥੇ ਕਾਂਸ਼ੀ ਸਾਹਿਬ ਵਿਖੇ ਜਾ ਕੇ ਰਵਿਦਾਸ ਮਹਾਰਾਜ ਦਾ ਗੁਣਗਾਨ ਕਰਕੇ ਆਉਂਦੇ ਨੇ ਅਤੇ ਬਹੁਤ ਹੀ ਦੂਰੋਂ ਦੂਰੋਂ ਕੈਨੇਡਾ, ਅਮਰੀਕਾ, ਯੂਕੇ, ਬਾਹਰਲੀਆਂ ਕੰਟਰੀਆਂ ਚੋਂ ਵੀ, ਦੁਆਬੇ ਦੇ ਲੋਕ ਬਹੁਤ ਗਏ ਨੇ ਬਾਹਰ। ਉਹ ਸਪੈਸ਼ਲ ਰਵਿਦਾਸ ਮਹਾਰਾਜ ਦੇ ਇੱਥੇ ਕਾਂਸ਼ੀ ਵਿਖੇ ਆ ਕੇ ਮੱਥਾ ਟੇਕਦੇ ਨੇ ਅਤੇ ਜਿੱਥੇ ਜਿੱਥੇ ਵੀ ਉਹਨਾਂ ਦਾ ਘਰ ਪਰਿਵਾਰ ਹੁੰਦਾ, ਉੱਥੇ ਉੱਥੇ ਆ ਕੇ ਆਪਣੇ ਘਰ ਪਰਿਵਾਰ ਤੇ ਵੀ ਆ ਕੇ ਆਪਣੇ ਰਵਿਦਾਸ ਮਹਾਰਾਜ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਨੇ। ਇਸੇ ਸੰਬੰਧ ਵਿੱਚ ਸਾਡੇ ਸਾਹਨੇਵਾਲ ਸਾਰੇ ਨਗਰ ਵੱਲੋਂ, ਇਲਾਕੇ ਵੱਲੋਂ, ਡਾਕਟਰ ਭੀਮ ਰਾਓ ਅੰਬੇਦਕਰ ਕਲੱਬ ਵੱਲੋਂ ਅਤੇ ਹੋਰ ਵੀ ਜਿੰਨੀਆਂ ਸਾਡੀਆਂ ਇੱਥੇ ਗੁਰਦੁਆਰਾ ਕਮੇਟੀਆਂ ਨੇ, ਗੁਰਦੁਆਰਾ ਰੇਰੂ ਸਾਹਿਬ, ਹੋਰ ਗੁਰਦੁਆਰਾ ਅਰਜਨ ਦੇਵ ਜੀ, ਗੁਰਦੁਆਰਾ ਗੁਰੂ ਗੋਬਿੰਦ ਸਿੰਘ ਜੀ, ਭਗਤ ਗੁਰਦੁਆਰਾ ਨਾਮਦੇਵ ਜੀ, ਬਾਬਾ ਸੰਗਤ ਸਿੰਘ ਜੀ ਗੁਰਦੁਆਰਾ, ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਤੇ ਹੋਰ ਵੀ ਬਹੁਤ ਸਾਰੇ ਅਨੰਦਪੁਰ ਤੋਂ ਵੀ ਸਾਰਿਆਂ ਨੇ ਹੀ ਗੁਰਦੁਆਰਾ ਕਮੇਟੀਆਂ ਆਪਣੇ ਗੁਰਦੁਆਰੇ ਵਿੱਚ ਵੀ ਮਹਾਰਾਜ ਦਾ ਗੁਰਬਾਣੀ ਦਾ ਕੀਰਤਨ ਕਰਾਇਆ ਤੇ ਪਾਠ ਦੇ ਭੋਗ ਪਾਏ ਗਏ ਨੇ। ਅਤੇ ਉਸ ਤੋਂ ਬਾਅਦ ਜੋ ਵੱਡਾ ਸੀਗਾ ਇਕੱਠ ਸੀਗਾ, ਉਹ ਦਾਣਾ ਮੰਡੀ ਸਾਹਨੇਵਾਲ ਵਿਖੇ ਆਪਣੇ ਜੋ ਸਾਹਨੇਵਾਲ ਦਾਣਾ ਮੰਡੀ 'ਚ ਗੁਰਦੁਆਰਾ ਸਾਹਿਬ ਹੈ ਰਵਿਦਾਸ ਮਹਾਰਾਜ ਦਾ, ਉਸ ਵਿੱਚ ਉੱਥੇ ਆ ਕੇ ਸਾਰਿਆਂ ਹੀ ਇਕੱਠੇ ਹੋ ਕੇ ਅੱਜ ਦਾ ਦਿਨ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਅਤੇ ਲੋਕਾਂ ਨੇ ਬੜਾ ਪ੍ਰੇਮ ਪਿਆਰ ਨਾਲ ਬੈਠ ਕੇ ਬਾਣੀ ਦਾ 3 ਘੰਟੇ, 4 ਘੰਟੇ ਬਾਣੀ ਸੁਣੀ ਬੈਠ ਕੇ ਅਤੇ ਉਸ ਤੋਂ ਬਾਅਦ ਸਾਰਾ ਲੰਗਰ ਦਾ ਪ੍ਰੋਗਰਾਮ ਚੱਲਿਆ, ਲੱਡੂਆਂ ਦਾ, ਜਲੇਬੀਆਂ ਦਾ, ਪ੍ਰਸ਼ਾਦ ਦੇ, ਕੜਾਹ ਪ੍ਰਸ਼ਾਦ, ਹਰੇਕ ਤਰ੍ਹਾਂ ਦਾ ਬਹੁਤ ਹੀ ਵਧੀਆ ਤਰੀਕੇ ਨਾਲ ਲੰਗਰ ਦੀ ਵਰਤੋਂ ਕੀਤੀ ਗਈ। ਅਤੇ ਜਿੰਨੇ ਸਾਡੇ ਦਾਨੀ ਸੱਜਣ ਸੀਗੇ, ਸਾਰਿਆਂ ਨੂੰ ਕਮੇਟੀ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਅਤੇ ਰਵਿਦਾਸ ਮਹਾਰਾਜ ਜੀ ਦੇ ਇੱਥੇ ਸਾਹਨੇਵਾਲ ਸਭਾ ਵੱਲੋਂ ਸਾਰਿਆਂ ਨੂੰ ਸਨਮਾਨ ਦੇ ਕੇ ਨਵਾਜਿਆ ਗਿਆ ਤੇ ਪ੍ਰੈਸ ਵਾਲੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਕਿ ਜਿਹੜੇ ਹਰੇਕ ਸਾਡੇ ਫੰਕਸ਼ਨ ਤੇ ਆ ਕੇ ਸਾਡੇ ਹਰੇਕ ਫੰਕਸ਼ਨ ਦੀ ਕਵਰੇਜ ਕਰਦੇ ਨੇ। ਅਤੇ ਜੋ ਅਗਲੇ ਸਾਲ 2027 ਦੇ ਵਿੱਚ ਰਵਿਦਾਸ ਮਹਾਰਾਜ ਦਾ 650ਵਾਂ ਜਯੰਤੀ ਆ ਰਹੀ ਆ, ਉਹਦੇ ਵਿੱਚ ਅਸੀਂ ਸਾਡੇ ਸਾਹਨੇਵਾਲ ਸਾਰੇ ਇਲਾਕੇ ਵੱਲੋਂ ਅਸੀਂ ਬਹੁਤ ਹੀ ਵੱਡੇ ਪੱਧਰ ਤੇ ਪ੍ਰੋਗਰਾਮ ਉਲੀਕਾਂਗੇ, ਜਿਹੜੇ ਕਿ ਅਸੀਂ ਸਾਰੇ ਇਲਾਕੇ ਵੱਲੋਂ ਹੋਏਗਾ। ਉਹ ਸਾਰਾ ਸਾਹਨੇਵਾਲ ਦੇ ਨਾਲ ਸਹਿਯੋਗ ਦੇ ਨਾਲ ਬਾਕੀ ਇਲਾਕੇ ਵੱਲੋਂ ਵਧੀਆ ਵੱਡੇ ਲੈਵਲ ਤੇ ਪ੍ਰੋਗਰਾਮ ਕਰਾਂਗੇ। ਉਹਦੇ ਵਿੱਚ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੱਤਾ ਜਾਊਗਾ ਤੇ ਜੋ ਸਾਰਾ ਸਾਲ ਹੀ ਪ੍ਰੋਗਰਾਮ ਚੱਲਣੇ ਨੇ। ਅਤੇ ਸ੍ਰੀ ਖੁਰਾਲਗੜ੍ਹ ਸਾਹਿਬ, ਉੱਥੇ ਵੀ ਅਸੀਂ ਇੱਥੋਂ ਸਾਹਨੇਵਾਲ ਇਲਾਕੇ ਚੋਂ ਇੱਕ ਬਹੁਤ ਹੀ ਵੱਡਾ ਵਿਸ਼ਾਲ ਨਗਰ ਕੀਰਤਨ ਲੈ ਕੇ ਜਾਵਾਂਗੇ, ਤਾਂ ਕਿ ਉੱਥੇ ਗੁਰੂ ਗੁਰੂ ਰਵਿਦਾਸ ਮਹਾਰਾਜ ਦੀ ਚਰਨ ਛੋਹ ਪ੍ਰਾਪਤ, ਉੱਥੇ ਚਰਨ ਗੰਗਾ ਕੁੰਡ ਉੱਥੇ ਅਤੇ ਹੋਰ ਵੀ ਜਿੱਥੇ 4 ਸਾਲ ਭਗਤੀ ਕੀਤੀ ਉਹਨੇ ਬੈਠ ਕੇ ਗੁਰੂ ਰਵਿਦਾਸ ਮਹਾਰਾਜ ਨੇ, ਉੱਥੇ ਸਾਰਿਆਂ ਨੂੰ ਦਿਖਾ ਕੇ ਲਿਆਵਾਂਗੇ, ਤਾਂ ਕਿ ਉੱਥੇ ਬੈਠ ਕੇ ਬੜੀ ਸ਼ਾਂਤੀ ਮਿਲਦੀ ਆ ਉੱਥੇ ਬੈਠ। ਮੈਂ ਤਾਂ ਕਿੰਨੀ ਵਾਰੀ ਗਿਆ ਉੱਥੇ, ਉੱਥੇ ਬੈਠ ਕੇ ਪਤਾ ਲੱਗਦਾ ਵੀ ਮਹਾਰਾਜ ਨੇ ਤਪ ਕੀਤਾ, ਭਗਤੀ ਕੀਤੀ ਆ। ਇਸੇ ਤਰ੍ਹਾਂ ਹੀ ਸਾਰਿਆਂ ਨੂੰ ਅੱਜ ਦੇ ਦਿਨ ਤੇ ਮੇਰੇ ਵੱਲੋਂ ਸਾਰਿਆਂ ਨੂੰ ਹੀ ਲੱਖ ਲੱਖ ਵਧਾਈਆਂ ਅਤੇ ਸਾਰੇ ਹੀ ਜੋ ਪਬਲਿਕ ਆ, ਲੋਕ ਨੇ, ਸਾਰਿਆਂ ਨੂੰ ਅਸੀਂ ਤਾਂ ਇਹੀ ਚਾਹੁੰਦੇ ਆ ਕਿ ਰਵਿਦਾਸ ਮਹਾਰਾਜ ਦੇ, ਗੁਰੂ ਨਾਨਕ ਦੇਵ ਜੀ ਦੇ ਨਕਸ਼ੇ ਕਦਮਾਂ ਤੇ ਚੱਲ ਕੇ ਲੋਕਾਈ ਦਾ ਭਲਾ ਕੀਤਾ ਜਾਵੇ, ਤਾਂ ਕਿ ਸਾਰੇ ਹੀ ਉਸ ਮਾਨਸ ਦੀ ਜਾਤ ਨੇ, ਸਾਰੇ ਇੱਕੋ ਪਹਿਚਾਨਬੋ, ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਸਾਰੇ ਉਸ ਪਰਮਾਤਮਾ ਦੇ ਬੰਦੇ ਨੇ, ਸਾਰਿਆਂ ਵਿੱਚ ਪਰਮਾਤਮਾ ਵਾ। ਇਹ ਤਾਂ ਆਪਣੇ ਮਨੂ ਸਮ੍ਰਿਤੀ ਵਾਲੇ ਨੇ ਬਹੁਤ ਜਾਤਾਂ ਬਣਾਈਆਂ ਸੀਗੀਆਂ, ਉਹ ਜਾਤਾਂ ਪਾਤਾਂ ਦੇ ਵਿੱਚ ਵੰਡ ਕੇ ਆਪਣਾ ਰਾਜ ਕਰਨਾ ਚਾਹੁੰਦੇ ਸੀ। ਪਰ ਹੁਣ ਰਵਿਦਾਸ ਮਹਾਰਾਜ ਦੀ ਕੌਮ ਜਾਗ ਪਈ ਆ ਕਿ ਸਾਰੇ ਇਕੱਠੇ ਹੋਣਗੇ, ਇਕੱਠੇ ਹੋ ਕੇ ਵੱਡਾ ਕੋਈ ਹੰਭਲਾ ਮਾਰ ਕੇ ਵੱਡੀ ਕ੍ਰਾਂਤੀ ਲਿਆਉਣਗੇ, ਜਿਸ ਦਾ ਕਿ ਆਉਣ ਵਾਲੇ ਟਾਈਮ ਵਿੱਚ ਸਾਰੀ ਦੁਨੀਆ ਨੂੰ ਦਿਖਾਇਆ ਜਾਵੇਗਾ। ਅੱਜ ਵੀ ਅੱਜ ਜਲੰਧਰ ਵਿਖੇ ਆਪਣੇ ਸਤਿਗੁਰ ਮਹਾਰਾਜ ਜੀ, ਆਪਣੇ ਉੱਥੋਂ ਨਰਿੰਦਰ ਮੋਦੀ ਜੀ ਸੈਂਟਰ ਚੋਂ ਚੱਲ ਕੇ ਉੱਥੇ ਆਏ ਨੇ, ਖੁਰਾਲਗੜ੍ਹ ਆਪਣੇ ਆਏ ਨੇ ਉੱਥੇ, ਤੇ ਉਹ ਵੀ ਹੁਣ ਜੇ ਕੋਈ ਉਹਨਾਂ ਦੀ ਏਕਾ ਹੈ ਜਲੰਧਰ ਵਾਲਿਆਂ ਦਾ, ਤਾਂ ਹੀ ਉੱਥੇ ਆਏ ਨੇ। ਇਸ ਤਰ੍ਹਾਂ ਅਸੀਂ ਸਾਡੇ ਵੀ ਸਾਡੇ ਲੁਧਿਆਣੇ ਦਾ ਸਾਰੇ ਦਾ ਏਕਾ ਕਰਕੇ ਅਸੀਂ ਵੀ ਕੋਈ ਵੱਡਾ ਹੰਭਲਾ ਮਾਰ ਕੇ ਇੱਕ ਵਧੀਆ ਪ੍ਰੋਗਰਾਮ ਕਰਾਂਗੇ। ਸਾਰਿਆਂ ਦਾ ਇੱਥੇ ਆਉਣ ਦੇ ਧੰਨਵਾਦ ਕਰਦੇ ਹਾਂ ਤੇ ਸਾਰਿਆਂ ਨੂੰ ਵੀ ਜੀ ਆਇਆਂ। ਧੰਨਵਾਦ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।